ਸਤਿ ਸ਼੍ਰੀ ਅਕਾਲ ਦੋਸਤੋ, ਕੋਵਿਸ਼ੀਲਡ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਰਿਪੋਰਟ ਸਾਹਮਣੇ ਆਉਣ ਲੱਗੀਆਂ ਨੇ, ਉਸ ਤੋਂ ਬਾਅਦ ਦੇ ਵਿੱਚ ਕਈ ਲੋਕਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਹੁਣ ਇਹ ਉਹ ਗੱਲ ਸਾਹਮਣੇ ਆਉਂਦੀ ਆ ਕਿ ਕੀ ਉਦੋਂ ਜਦੋਂ ਲੋਕ ਰੌਲਾ ਪਾਉਂਦੇ ਸੀ ਜਾਂ ਬਹੁਤ ਸਾਰੇ ਡਾਕਟਰਸ ਇਹ ਗੱਲ ਦਾ ਰੌਲਾ ਪਾਉਂਦੇ ਸੀ ਕਿ ਤੁਸੀਂ ਨਾ ਲਵਾਓ, ਇੰਜੈਕਸ਼ਨ ਨਾ ਲਵਾਓ, ਤੇ ਉਦੋਂ ਬਾਅਦ ਦੇ ਵਿੱਚ ਸਰਕਾਰ ਦੀ ਗਾਈਡਲਾਈਨ ਸੀ। ਅੱਜ ਤਾਂ ਖੈਰ ਮੈਂ ਵੀ ਇਹ ਗੱਲ ਕਹਿਤਾ ਵੀ ਉਦੋਂ ਇਹ ਗੱਲ ਕਰਦੇ ਸੀ ਨਾ ਲਵਾਓ, ਉਦੋਂ ਤਾਂ ਨਹੀਂ ਨਾ ਲਵਾਓ ਕਹਿਣ ਹੀ ਦਿੰਦੇ ਸੀ, ਠਾਹ ਪਰਚਾ ਦਿੰਦੇ ਸੀਗੇ। ਹੁਣ ਗੱਲ ਇਹ ਕਿ ਹੁਣ ਤਾਂ ਜਿੰਨਿਆਂ ਨੇ ਲਵਾਈਆਂ ਨੇ, ਗਿਣਤੀ ਬਹੁਤ ਵੱਡੀ ਆ, ਸਰਕਾਰੀ ਤੰਤਰ ਨੇ ਵੀ ਲਵਾਈਆਂ ਨੇ, ਸਰਟੀਫਿਕੇਟ ਤੋਂ ਬਿਨਾਂ ਵੜਨ ਨਹੀਂ ਸੀ ਦਿੰਦੇ ਕਿਤੇ, ਫੇਰ ਲਵਾਈਆਂ ਨੇ। ਤੇ ਕੋਵਾ ਵੈਕਸੀਨ ਕਹਿੰਦੇ ਸੀ ਉਹ ਪੈਸੇ ਦੇ ਕੇ ਕਿਹੜਾ ਲਵਾਵੇ, ਅਮੀਰ ਜ਼ਾਦਿਆਂ ਨੇ ਤਾਂ ਲਵਾ ਲਈ, ਆਮ ਬੰਦਾ ਕਿੱਥੋਂ ਲਵਾਊਗਾ? ਮੈਂ ਆਪ ਲਵਾਈ ਬੈਠਾ। ਹੁਣ ਗੱਲ ਇਹ ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੁਣ ਉਹ ਕਿੱਧਰ ਗਏ ਸਲਾਹੀਏ, ਉਹ ਸਲਾਹ ਦੇਣ ਵਾਲੇ ਜਿਹੜੇ ਮੱਲੋ ਮੱਲੀ ਅਫਸਰਾਂ ਨੇ ਇਹ ਸ਼ੁਰੂ ਕਰਵਾਈ। ਹੁਣ ਗੱਲ ਇਹ ਕਿ ਕੋਵਿਸ਼ੀਲਡ ਨੂੰ ਲੈ ਕੇ ਜਿੱਡਾ ਵੱਡਾ ਖਤਰਾ ਪੈਦਾ ਹੋਇਆ ਤੇ ਕੰਪਨੀ ਜਦੋਂ ਖੁਦ ਮੰਨ ਗਈ, ਉਹ ਵੀ ਉਹ ਵਿਦੇਸ਼ ਦੇ ਵਿੱਚ ਜਿੱਥੇ ਬਾਹਲੇ ਜੋੜ ਤੋੜ ਉਰੇ ਹੁੰਦੇ ਨਹੀਂ, ਉਰੇ ਤਾਂ ਕਾਨੂੰਨ ਸਾਡੇ ਦੇ ਵਿੱਚ ਵੱਡੇ ਵੱਡੇ ਵਕੀਲ ਜਾ ਕੇ ਖੜ੍ਹ ਜਾਂਦੇ ਨੇ, ਪਰ ਉੱਥੇ ਕੰਪਨੀ ਨੂੰ ਗੋਡੇ ਭਾਰ ਕਰਤਾ ਅਗਲੇ ਨੇ। ਤੇ ਹੁਣ ਗੱਲ ਇਹ ਹੈ ਵੀ ਹੁਣ ਜੇ ਲੋਕਾਂ ਦਾ ਨੁਕਸਾਨ ਹੁੰਦਾ ਤਾਂ ਸਰਕਾਰ ਦੀ ਇਦੋਂ ਅੱਗੇ ਦੀ ਤਿਆਰੀ ਕੀ ਆ? ਕਿਉਂਕਿ ਇਹ ਜਿਹੜੀਆਂ ਰਿਪੋਰਟਸ ਨੇਗੀਆਂ ਉਹ ਵੀ ਤੁਹਾਨੂੰ ਮੈਂ ਪੜ੍ਹ ਕੇ ਦੱਸਦਾ ਨਾ, ਕਿਉਂਕਿ ਬਹੁਤ ਸਾਰੇ ਤਾਂ ਤੁਹਾਨੂੰ ਪੜ੍ਹ ਹੀ ਲਿਆ, ਹੋ ਹੱਲਾ ਹੀ ਬਹੁਤ ਵੱਡਾ ਮੱਚ ਗਿਆ। ਪਰ ਗੱਲ ਇਹ ਕਿ ਉਦੋਂ ਤਾਂ ਕਹਿੰਦੇ ਸੀਗੇ ਨਹੀਂ ਜੀ, ਜਿਹੜਾ ਗੱਲ ਕਰੂਗਾ ਇਹਦੇ ਖਿਲਾਫ ਉਹਦੇ ਪਰਚਾ ਦੇ ਦਾਂਗੇ। ਹੁਣ ਕੀ ਕਰੋਗੇ? ਹੁਣ ਕਿਹਦੇ ਖਿਲਾਫ ਪਰਚਾ ਦਿਓਗੇ ਤੁਸੀਂ? ਤੇ ਹੁਣ ਯੂਕੇ 'ਚ ਜਾ ਕੇ ਲੜੋਗੇ ਉਹਨਾਂ ਦੇ ਨਾਲ ਵੀ ਸਾਨੇ ਤਾਂ ਲਵਾਤੀਆਂ ਜੀ? ਹੁਣ ਅਸਲ ਤੌਰ 'ਤੇ ਇੱਕ ਤਾਂ ਤੁਹਾਨੂੰ ਹੋਰ ਦੱਸ ਦਈਏ, ਇਹਦੇ 'ਚ ਹੁਣ ਕਈ ਚੀਜ਼ਾਂ ਨੂੰ ਲੈ ਕੇ ਕਲੈਰਿਟੀ ਹਜੇ ਵੀ ਹੈ ਨਹੀਂ। ਸਾਡਾ ਦੇਸ਼ ਦਾ ਜੇ ਕਹੀਏ ਹੈਲਥ ਤੰਤਰ ਇਹੋ ਜਿਹਾ ਹੈ ਕਿ ਉਹ ਇਸ ਗੱਲ 'ਤੇ ਹਜੇ ਤੱਕ ਕੋਈ ਰਿਪਲਾਈ ਨਹੀਂ ਦੇ ਰਹੇ। ਹੁਣ ਗੱਲ ਇਹ ਹੈ ਕਿ ਉਹੀ ਦਵਾਈ ਲੱਗੀ ਆ ਜਾਂ ਉਹ ਕੰਪਨੀ ਉਰੇ ਆਈ ਸੀ, ਇਸ ਚੀਜ਼ ਨੂੰ ਲੈ ਕੇ ਖਤਰਾ। ਕਿਉਂਕਿ ਗੱਲ ਇਹਦੇ ਵਿੱਚ ਕੀ ਹੈ, ਜੇ ਜਿਹੜੀਆਂ ਰਿਪੋਰਟਸ ਮੈਂ ਪੜ੍ਹੀਆਂ, ਇਹ ਅੱਜ ਤੱਕ ਦੀ ਜਿਵੇਂ ਕਿ ਪੜ੍ਹੀ ਕਿ ਕਰੋਨਾ ਦੀ ਦਵਾਈ ਬਣਾਉਣ ਵਾਲੀ ਬ੍ਰਿਟੇਨ ਦੀ ਫਾਰਮਾਸਿਊਟੀਕਲ ਕੰਪਨੀ ਐਸਟਰਾਜੈਨਿਕ ਨੇ ਪਹਿਲੀ ਵਾਰ ਸਵੀਕਾਰ ਕੀਤਾ, ਕਹਿੰਦੇ ਉਹਨਾਂ ਦੀ ਕੋਵਿਡ-19 ਵੈਕਸੀਨ ਦੀ ਗੰਭੀਰ ਸਾਈਡ ਇਫੈਕਟਸ ਹੋ ਸਕਦੇ ਨੇਗੇ। ਉਹਨਾਂ ਦੀ ਕੋਵਿਡ-19 ਐਸਟਰਾਜੈਨਿਕ ਨੇ ਯੂਕੇ ਹਾਈ ਕੋਰਟ ਦੇ ਵਿੱਚ ਕਬੂਲਿਆ ਕਿ ਕੋਵਿਡ-19 ਵੈਕਸੀਨ ਨੇ ਥ੍ਰੋਮੋਬਾਈਸਾਈਟੋਪੈਨੀਆ ਸਿੰਡਰਮ ਦਾ ਸਾਈਡ ਇਫੈਕਟਸ ਹੋ ਸਕਦਾ ਹੈਗਾ। ਥ੍ਰੋਮਬੋਸਾਈਟੋਪੈਨੀਆ ਸਿੰਡਰੋਮ ਦੇ ਸਰੀਰ ਦੇ ਖੂਨ ਦੇ ਧੱਕੇ ਜੰਮਣ ਲੱਗਦੇ ਨੇ ਤੇ ਬਾਡੀ ਦੇ ਪਲੇਟਲੇਟਸ ਤੇਜ਼ੀ ਨਾਲ ਗਿਰਨ ਲੱਗਦੇ ਨੇ। ਬਾਡੀ ਦੇ ਵਿੱਚ ਬਲੱਡ ਕਲੌਟ ਦੀ ਵਜ੍ਹਾ ਦੇ ਨਾਲ ਬ੍ਰੇਨ ਸਟ੍ਰੋਕ ਜਾਂ ਕਾਰਡੀਅਕ ਅਰੈਸਟ ਹੋ ਸ਼ੰਕਾਵਾਂ ਵੱਧ ਜਾਂਦੀਆਂ ਨੇ, ਯਾਨੀ ਕਿ ਹਾਰਟ ਅਟੈਕ ਵੱਧ ਜਾਂਦਾ ਹੈਗਾ। ਐਸਟਰਾਜੈਨਿਕ ਨੇ ਇਸ ਸਾਲ ਫਰਵਰੀ ਮਹੀਨੇ ਦੇ ਯੂਕੇ ਹਾਈ ਕੋਰਟ ਦੇ ਸਮਕਸ਼ ਵੈਕਸੀਨ ਸਾਈਡ ਇਫੈਕਟਸ ਨੂੰ ਆਰੋਪਾਂ ਨੂੰ ਸਵੀਕਾਰ ਕੀਤਾ ਹੈਗਾ, ਪਰ ਨਾਲ ਹੀ ਕੰਪਨੀ ਨੇ ਵੈਕਸੀਨ ਦੇ ਪੱਖ ਵਿੱਚ ਆਪਦੇ ਤਰਕ ਵੀ ਰੱਖੇ ਨੇ। ਤੁਹਾਨੂੰ ਦੱਸ ਦਈਏ, ਕਹਿੰਦੇ ਕੰਪਨੀ ਨੇ ਵੈਕਸੀਨ ਦੇ ਵਿੱਚ ਦੁਨੀਆ ਭਰ ਦੇ ਕੋਵਿਸ਼ੀਲਡ ਤੇ ਵੈਕਸਜ਼ੇਵਰੀਆ ਨਾਮ ਦੇ ਨਾਲ ਵੇਚੀ ਗਈ ਹੈਗੀ। ਐਸਟਰਾਜੈਨਿਕ ਦੇ ਖਿਲਾਫ ਬ੍ਰਿਟੇਨ ਦੇ ਇੱਕ ਜੈਮੀ ਸਕਾਟ ਨਾਮ ਦੇ ਸ਼ਖਸ ਨੇ ਕੇਸ ਦਰਜ ਕਰਾਇਆ ਸੀ। ਸਕਾਟ ਦਾ ਨਾਮ ਹੈ ਕਿ ਕੰਪਨੀ ਸਕਾਟ ਦਾ ਨਾਮ ਹੈ ਕਿ ਕੰਪਨੀ ਦੇ ਕਰੋਨਾ ਵੈਕਸੀਨ ਦੀ ਵਜ੍ਹਾ ਦੇ ਨਾਲ ਥ੍ਰੋਮਬੋਸਾਈਟੋਪੈਨੀਆ ਸਿੰਡਰੋਮ ਦੀ ਸਮੱਸਿਆ ਨਾਲ ਜੂਝ ਰਿਹਾ ਹੈ। ਉਹ ਬ੍ਰੇਨ ਡੈਡ ਦਾ ਸ਼ਿਕਾਰ ਹੋ ਗਏ ਸੀਗੇ। ਕੰਪਨੀ ਦੇ ਕਰੋਨਾ ਵੈਕਸੀਨ ਦੇ ਖਿਲਾਫ ਦਰਜਨ ਭਰ ਤੋਂ ਜ਼ਿਆਦਾ ਲੋਕਾਂ ਨੇ ਕੋਰਟ ਦਾ ਰੁਖ ਕੀਤਾ। ਇਹਨਾਂ ਲੋਕਾਂ ਦਾ ਆਰੋਪ ਹੈ ਕਿ ਵੈਕਸੀਨ ਲਾਉਣ ਦੇ ਨਾਲ ਉਹਨਾਂ ਦੇ ਸਾਈਡ ਇਫੈਕਟਸ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਹਨਾਂ ਲੋਕਾਂ ਦੇ ਮੁਆਵਜ਼ੇ ਦੀ ਮੰਗ ਕੀਤੀ ਹੈ। ਅਜਿਹੇ 'ਚ ਐਸਟਰਾਜ਼ੈਨੇਕਾ ਨੇ ਕੋਰਟ ਦੇ ਵਿੱਚ ਵੈਕਸੀਨ ਦੇ ਸਾਈਡ ਇਫੈਕਟਸ ਨੂੰ ਲੈ ਕੇ ਕੀ ਗੱਲ ਕਹੀ ਹੈ, ਇਹ ਵੀ ਕਹਿੰਦੇ ਜਾਣਨਾ ਬਹੁਤ ਜ਼ਰੂਰੀ ਹੈ। ਐਸਟਰਾਜ਼ੈਨੇਕਾ ਨੇ ਕੋਰਟ ਦੇ ਵਿੱਚ ਦਾਇਰ ਲੀਗਲ ਡਾਕੂਮੈਂਟ ਦੇ ਵਿੱਚ ਕਿਹਾ ਹੈ ਕਿ ਯੂਨੀਵਰਸਿਟੀ ਆਫ ਆਕਸਫੋਰਡ ਦੇ ਨਾਲ ਮਿਲ ਕੇ ਤਿਆਰ ਕੀਤੀ ਗਈ ਕਰੋਨਾ ਵੈਕਸੀਨ ਦੇ ਸਾਈਡ ਇਫੈਕਟਸ ਹੋ ਸਕਦੇ ਨੇ। ਇਹ ਸਾਈਡ ਇਫੈਕਟਸ ਥ੍ਰੋਮਬੋਸਾਈਟੋਪੈਨੀਆ ਸਿੰਡਰੋਮ ਵਰਗੇ ਵੀ ਹੋ ਸਕਦੇ ਨੇ, ਪਰ ਇਹ ਬਹੁਤ ਘੱਟ ਹੈ। ਕਹਿੰਦੇ ਐਸਟਰਾਜ਼ੈਨੇਕਾ ਨੇ ਕੋਰਟ ਦੇ ਵਿੱਚ ਦੱਸਿਆ ਕਿ ਇਹ ਜਾਣ ਲੈਣਾ ਵੀ ਜ਼ਰੂਰੀ ਹੈ ਕਿ ਕਰੋਨਾ ਵੈਕਸੀਨ ਨਹੀਂ ਲਗਵਾਉਣ ਦੀ ਸਥਿਤੀ ਵਿੱਚ ਵੀ ਥ੍ਰੋਮਬੋਸਾਈਟੋਪੈਨੀਆ ਸਿੰਡਰੋਮ ਹੋ ਸਕਦਾ ਤੇ ਅਜਿਹਾ ਕਹਿਣਾ ਕਿ ਵੈਕਸੀਨ ਲਗਵਾਉਣ ਤੋਂ ਬਾਅਦ ਲੋਕ ਇਸ ਸਿੰਡਰੋਮ ਤੋਂ ਜੂਝ ਰਹੇ ਨੇ, ਕਹਿੰਦੇ ਸਹੀ ਨਹੀਂ ਹੈਗਾ ਵੀ ਸਾਰੇ ਲੋਕਾਂ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਸਮੱਸਿਆ ਨਹੀਂ ਹੈਗੀ। ਕੰਪਨੀ ਦਾ ਮੰਨਣਾ ਹੈ ਕਿ ਵੈਕਸੀਨ ਦਾ ਸਾਈਡ ਇਫੈਕਟਸ ਬਹੁਤ ਘੱਟ ਹੈਗਾ। ਕੰਪਨੀ ਨੇ ਕਿਹਾ ਕਿ ਮਰੀਜ਼ ਦੀ ਸੁਰੱਖਿਆ ਸਾਡੀ ਸਰਵੋਪਰੀ ਪ੍ਰਾਥਮਿਕਤਾ ਤੇ ਸਾਡੀਆਂ ਦਵਾਵਾਂ ਉਚਿਤ ਮਾਨਕਾਂ ਦੇ ਉੱਤੇ ਖਰੀ ਉਤਰੀ ਹੈ ਤੇ ਸਾਨੇ ਵੈਕਸੀਨ ਸਮੇਤ ਸਾਰੀਆਂ ਦਵਾਵਾਂ ਸੁਰੱਖਿਅਤ ਉਪਯੋਗ ਸੁਨਿਸ਼ਚਿਤ ਕੀਤਾ ਹੈਗਾ। ਕੰਪਨੀ ਨੇ ਕੋਰਟ ਦੇ ਵਿੱਚ ਇਹ ਵੀ ਗੱਲ ਕਹੀ ਹੈ, ਕਹਿੰਦੇ ਐਸਟਰਾਜ਼ੈਨੇਕਾ ਆਕਸਫੋਰਡ ਵੈਕਸੀਨ ਦੇ ਕਲੀਨਿਕਲ ਟ੍ਰਾਇਲ ਤੇ ਦੁਨੀਆ ਭਰ ਦੇ ਵਿੱਚ ਇਹਦੀ ਸਵੀਕਾਰਤਾ ਤੋਂ ਬਾਅਦ ਪਤਾ ਚੱਲਦਾ ਹੈ ਕਿ ਵੱਡੇ ਪੈਮਾਨੇ ਤੇ ਟੀਕਾਕਰਨ ਪ੍ਰੋਗਰਾਮ ਦੇ ਵਿੱਚ ਫਾਇਦਾ ਹੋਇਆ ਹੈ, ਜਿਹੜਾ ਕਿ ਵੈਕਸੀਨ ਤੋਂ ਸੰਭਾਵਿਤ ਸਾਈਡ ਇਫੈਕਟਸ ਦੇ ਜੋਖਿਮ ਨੂੰ ਕਮ ਕਰਦਾ ਹੈਗਾ। ਛੇਵਾਂ ਪੁਆਇੰਟ ਉਹਨਾਂ ਨੇ ਲਿਖਿਆ, ਕਹਿੰਦੇ ਕੰਪਨੀ ਦਾ ਕਹਿਣਾ ਹੈ ਕਿ ਕੋਵਿਡ-19 ਮਹਾਮਾਰੀ ਦੇ ਦੌਰਾਨ ਵੈਕਸੀਨ ਦੀ ਮਦਦ ਦੁਨੀਆ ਭਰ ਦੇ ਵਿੱਚ 60 ਲੱਖ ਲੋਕਾਂ ਦੀ ਜ਼ਿੰਦਗੀ ਬਚਾਈ ਗਈ ਹੈ। ਐਸਟਰਾਜ਼ੈਨੇਕਾ ਦਾ ਕਹਿਣਾ ਹੈ ਕਿ ਵੈਕਸੀਨ ਲੱਗਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਦਾਅਵਾ ਕਰ ਰਹੇ ਲੋਕਾਂ ਦੀ ਸਥਿਤੀ ਤੋਂ ਚਿੰਤਤ ਨੇ ਉਹ, ਪਰ ਅਸੀਂ ਇਹ ਵੀ ਕਹਿੰਦੇ ਦਾਅਵੇ ਤੇ ਕਾਇਮ ਆ ਕਿ ਇਹਦੇ ਦੁਸ਼ਪ੍ਰਭਾਵ ਅਤੀ ਬਹੁਤ ਘੱਟ ਸਾਹਮਣੇ ਆ ਰਹੇ ਨੇਗੇ। ਤੁਹਾਨੂੰ ਦੱਸ ਦਈਏ, ਐਸਟਰਾਜ਼ੈਨੇਕਾ ਨੇ ਸੀਰਮ ਇੰਸਟੀਚਿਊਟ ਆਫ ਇੰਡੀਆ ਦੇ ਨਾਲ ਮਿਲ ਕੇ ਭਾਰਤ ਦੇ ਪੂਨੇ ਦੇ ਵਿੱਚ ਕੋਵੀਸ਼ੀਲਡ ਨੂੰ ਤਿਆਰ ਕੀਤਾ ਸੀ। ਕਰੋਨਾ ਤੋਂ ਬਾਅਦ ਹੀ ਦੇਸ਼ ਭਰ ਦੇ ਵਿੱਚ ਅਚਾਨਕ ਲੋਕਾਂ ਦੇ ਦਮ ਤੋੜਨ ਦੀ ਘਟਨਾਵਾਂ ਆਮ ਹੋਣ ਲੱਗੀਆਂ ਨੇ। ਅਜਿਹੇ ਦੇ ਵਿੱਚ ਕਰੋਨਾ ਵੈਕਸੀਨ ਦੇ ਸੰਦੇਹ ਦੇ ਨਜ਼ਰਾਂ ਨੂੰ ਦੇਖਿਆ ਜਾਣ ਲੱਗਿਆ ਹੈਗਾ। ਪਰ ਹੁਣ ਐਸਟਰਾਜ਼ੈਨੇਕਾ ਨੇ ਇਹ ਕਬੂਲਨਾਮੇ ਤੋਂ ਬਾਅਦ ਕੋਰਟ ਦੇ ਅੱਗੇ ਕਹਿੰਦੇ ਕਾਰਵਾਈ ਦਾ ਕੀ ਮੋੜ ਲਊਗਾ, ਇਹ ਤੇ ਸਾਰਿਆਂ ਦੀ ਨਜ਼ਰ ਬਣੀ ਹੋਈ ਹੈ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਦੇਖਿਆ ਜਾਵੇ ਭਾਈ, ਉਦੋਂ ਤਾਂ ਰੌਲਾ ਪਾਉਂਦੇ ਰਹਿ ਗਏ ਲੋਕ ਕਿ ਅਸੀਂ ਨਹੀਂ ਲਵਾਉਣਾ, ਅਸੀਂ ਨਹੀਂ ਲਵਾਉਣਾ, ਤੁਸੀਂ ਮਰਜ਼ੀ ਦੀ ਛੱਡ ਦਿੰਦੇ। ਅੱਜ ਸ਼ਿਕਵਾ ਲੋਕਾਂ ਨੂੰ ਇਹ ਹੈ ਵੀ ਸਾਡਾ ਜ਼ਬਰਦਸਤੀ ਇੱਕ ਤਰ੍ਹਾਂ ਦੇ ਲਵਾਏ ਗਏ ਨੇ। ਜ਼ਬਰਦਸਤੀ ਤੋਂ ਭਾਵ ਇਹ ਹੈ ਵੀ ਜਦ ਤੁਹਾਡੇ ਕਿਤੇ ਐਂਟਰੀ ਨਹੀਂ ਹੋਣੀ, ਤੁਹਾਨੂੰ ਸਰਟੀਫਿਕੇਟ ਦਿਖਾਉਣਾ ਪਊਗਾ। ਦੋ ਦੋ ਤਿੰਨ ਤਿੰਨ ਬੂਸਟਰ ਡੋਜ਼ਾਂ ਤੱਕ ਲੱਗ ਗਈਆਂ ਨੇ। ਪਰ ਇਹ ਠੀਕ ਹੈ ਕਿ ਬਹੁਤ ਘੱਟ ਤੌਰ ਤੇ ਕਹਿੰਦੇ ਇਹ ਦੇਖਣ ਨੂੰ ਮਿਲਿਆ। ਹੁਣ ਗੱਲ ਇਹ ਹੈ ਵੀ ਇਹ ਜਾਂ ਤਾਂ ਸਪੈਸ਼ਲਿਸਟ ਦੱਸ ਸਕਦੇ ਨੇ ਕਿ ਕਾਰਡੀਓ ਦੇ ਦੱਸ ਸਕਦੇ ਨੇ ਸਪੈਸ਼ਲਿਸਟ, ਨਿਊਰੋ ਦੇ ਸਪੈਸ਼ਲਿਸਟ ਦੱਸ ਸਕਦੇ ਨੇ ਕਿ ਇਹਦੇ ਤੌਰ ਤੇ ਕਿੱਡਾ ਕੁ ਵੱਡਾ ਨੁਕਸਾਨ ਹੈਗਾ ਜਾਂ ਨਹੀਂ, ਪਰ ਲੋਕਾਂ ਦੇ ਵਿੱਚ ਭੰਬਲ ਭੂਸਾ ਜ਼ਰੂਰ ਖੜਾ ਕਰਤਾ। ਤੁਹਾਡੀ ਕੀ ਰਾਏ ਆ, ਸਾਂਝੀ ਜ਼ਰੂਰ ਕਰਿਓ। ਪਰ ਕੋਵੀਸ਼ੀਲਡ ਨੂੰ ਲੈ ਕੇ ਕਈ ਰੀਲਾਂ ਵੀ ਜਿਹੜੀਆਂ ਨੇ ਉਹ ਚੱਲਣੀਆਂ ਸ਼ੁਰੂ ਹੋ ਗਈਆਂ। ਮੈਂ ਬਣਾ ਰਿਹਾ, ਸਾਡੇ ਲੋਕ ਤਾਂ ਦੇਖੋ ਜੀ ਕਰੋਨੇ ਨੂੰ ਮਜ਼ਾਕ ਕਰੀ ਜਾਂਦੇ ਸੀ, ਹੁਣ ਟੀਕਾ ਅੰਦਰ ਜਾ ਚੁੱਕਿਆ, ਉਹਦੇ ਬਾਵਜੂਦ ਵੀ ਮਜ਼ਾਕ ਕਰੀ ਜਾਂਦੇ ਨੇ। ਹੁਣ ਗੱਲ ਇਹ ਹੈ ਵੀ ਸਾਡੀ ਜਦ ਇੱਥੇ ਕੁ ਤੱਕਰ ਦਾ ਮਜ਼ਾਕੀਆਪਣ ਖੜਾ, ਇੱਕ ਤਾਂ ਇਹ ਹੈ ਵੀ ਚਲੋ ਮਜ਼ਾਕ ਕਰਕੇ ਲੋਕ ਆਪਦਾ ਸਮਾਂ ਲਗਾ ਲੈਂਦੇ ਨੇ, ਪਰ ਦੂਜਾ ਇਹ ਹੈ ਵੀ ਯਾਰ ਜਦੋਂ ਅਸੀਂ ਆਹ ਕਰਤੂਤਾਂ ਤੇ ਲੱਗ ਜਾਂਦੇ ਹਾਂ ਤੇ ਫਿਰ ਸਾਨੂੰ ਸੀਰੀਅਸ ਕੌਣ ਲਊਗਾ? ਹੁਣ ਇਹਨਾਂ ਦੇ ਵਿੱਚ ਦੇਖਿਆ ਜਾਵੇ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਹੋਈ ਹੈ। ਕੋਵੀਸ਼ੀਲਡ ਮੈਨੂੰ ਵੀ ਖੈਰ ਉਹੀ ਲੱਗਿਆ ਤੇ ਚਿੰਤਾ ਤਾਂ ਖੈਰ ਹੁੰਦੀ ਹੈ ਵੀ ਆਖਰਕਾਰ ਹੁਣ ਬਣੂਗਾ ਕੀ, ਕਿਉਂਕਿ ਜਿਹੜੇ ਹਾਲਾਤ ਬਣੇ ਨੇ ਉਹਨਾਂ 'ਚ ਡਰ ਵੱਡਾ ਹੋਇਆ ਪਿਆ।